ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਟੇ ਦੀਆਂ ਪੂੜੀਆਂ, ਜਿਹਦੇ ਲਈ ਆਪਾਂ ਇਹ ਦੋ ਕੌਲੀਆਂ ਆਟੇ ਦੀਆਂ ਲੈ ਲਈਆਂ ਨੇ। ਤੇ ਆਪਾਂ ਬਹੁਤ ਹੀ ਸੌਫਟ ਤੇ ਸਵਾਦ ਬਣਾ ਕੇ ਪੂੜੀਆਂ ਤਿਆਰ ਕਰਾਂਗੇ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਥੋੜਾ ਅੱਧਾ ਕੁ ਕੌਲੀ ਆਪਾਂ ਦੁੱਧ ਦੀ ਲਵਾਂਗੇ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਪਾ ਦਾਂਗੇ ਦੇਸੀ ਘਿਓ ਦਾ। ਘਿਓ ਨੂੰ ਆਪਾਂ ਸਾਰੇ ਆਟੇ 'ਚ ਮਿਕਸ ਕਰ ਲਾਂਗੇ। ਇਹ ਅੱਧੀ ਕੁ ਕੌਲੀ ਆਪਾਂ ਦੁੱਧ ਦੀ ਲਈ। ਇਹਨੂੰ ਆਪਾਂ ਆਟੇ ਨੂੰ ਐ ਚੰਗੀ ਤਰ੍ਹਾਂ ਇੱਕ ਵਾਰੀ ਦੁੱਧ ਨਾਲ ਗੁੰਨ ਲੈਣਾ। ਇਹ ਪੂੜੀਆਂ ਦਾ ਆਟਾ ਆਪਾਂ ਨਾ ਜ਼ਿਆਦਾ ਸਖਤ ਗੁੰਨਾਂਗੇ, ਨਾ ਜ਼ਿਆਦਾ ਸੌਫਟ, ਨਾਰਮਲ ਜਿਵੇਂ ਆਪਾਂ ਰੋਟੀ ਬਣਾਉਂਦੇ ਉਹਦੇ ਨਾਲੋਂ ਥੋੜਾ ਜਿਹਾ ਇਹਨੂੰ ਸੌਫਟ ਗੁੰਨਾਂਗੇ। ਇਹਦੇ ਵੇਖੋ, ਦੁੱਧ ਦੇ ਨਾਲ ਤਕਰੀਬਨ ਇਹ ਆਟਾ ਜਿਹੜਾ ਬਾਈਂਡ ਹੋ ਗਿਆ ਹੈ। ਹੁਣ ਲੋੜ ਅਨੁਸਾਰ ਆਪਾਂ ਥੋੜਾ ਥੋੜਾ ਨਾਲ ਪਾਣੀ ਪਾ ਕੇ ਆਟਾ ਵੇਖੋ ਆਪਣਾ ਬਾਈਂਡ ਹੋ ਗਿਆ ਇਸ ਤਰੀਕੇ ਨਾਲ। ਇਹਨੂੰ ਆਪਾਂ ਦੋ ਕੁ ਵਾਰੀ ਹੱਥ ਨੂੰ ਪਾਣੀ ਲਾ ਕੇ ਇਹਨੂੰ ਗੁੰਨ ਲੈਣਾ। ਆਟਾ ਵੇਖੋ ਆਪਣਾ ਐਵੇਂ ਦਾ ਹੋ ਗਿਆ ਸੀ। ਇਹਨੂੰ ਆਪਾਂ ਅੱਧੇ ਘੰਟੇ ਲਈ ਰੈਸਟ ਤੇ ਰੱਖ ਦਿੰਦੇ ਹਾਂ। ਥੋੜਾ ਥੋੜਾ ਆਪਾਂ ਉੱਪਰ ਗਿੱਲੇ ਪਾਣੀ ਦਾ ਹੱਥ ਲਗਾ ਦਿੰਦੇ ਹਾਂ। ਇਹਨੂੰ ਆਪਾਂ ਕੱਪੜੇ ਦੇ ਨਾਲ ਕਵਰ ਕਰਕੇ ਅੱਧੇ ਘੰਟੇ ਲਈ ਰੈਸਟ ਕਰਕੇ ਤੇ ਕਰਾ ਕੇ ਫਿਰ ਆਪਾਂ ਇਹਨੂੰ ਪੂੜੀਆਂ ਵੇਲਾਂਗੇ। ਆਟੇ ਨੂੰ 30 ਤੋਂ 40 ਮਿੰਟ ਹੋ ਗਏ, ਰੈਸਟ ਆ ਗਈ।
ਹੁਣ ਇਹਨੂੰ ਆਪਾਂ ਇੱਕ ਦੋ ਵਾਰੀ ਗੁੰਨ ਕੇ ਸੌਫਟ ਕਰ ਦਿੰਦੇ ਹਾਂ। ਇਹਨੂੰ ਰੱਖ ਕੇ ਆਪਾਂ ਇਹਦੇ ਉੱਪਰ ਗਿੱਲਾ ਪੋਣਾ ਦੇ ਦੇਣਾ ਹੈ, ਗਿੱਲਾ ਕੱਪੜਾ ਦੇ ਕੇ। ਉਧਰ ਆਪਾਂ ਤੇਲ ਧਰ ਦਿੱਤਾ ਹੈ। ਨਿੱਕੇ ਨਿੱਕੇ ਪੇੜੇ ਕਰਕੇ ਆਪਾਂ ਰੱਖ ਲਏ ਆ। ਤੇ ਇਹਨੂੰ ਆਪਾਂ ਘਿਓ ਲਾ ਕੇ ਵੇਲਿਆ, ਆਪਾਂ ਸੁੱਕਾ ਆਟਾ ਲਗਾ ਕੇ ਵੇਲ ਸਕਦੇ। ਦੇਖੋ ਕਿੰਨੀ ਸੋਹਣੀ ਫੁੱਲ ਕੇ ਆਪਣੀ ਪੂੜੀ ਤਿਆਰ ਹੋਈ ਹੈ।
Mama. Thank you, Mama.
ਜੇ ਤੁਸੀਂ ਤੇਲ ਨੂੰ ਰੀਯੂਜ਼ ਕਰਨਾ ਹੈ ਤੇ ਫਿਰ ਤੁਸੀਂ ਘਿਓ ਲਾ ਕੇ ਬਣਾਓ ਪੂੜੀਆਂ। ਤੇ ਅਸੀਂ ਤਾਂ ਤੇਲ ਜਿਹੜਾ ਵਧਿਆ ਵਾ, ਉਹ ਸਾਡੇ ਘਰ ਤਾਂ ਡੰਗਰ ਪਸ਼ੂ ਨਹੀਂ ਹੈਗੇ, ਉਹਨਾਂ ਨੂੰ ਪਾ ਦਿੰਦੇ ਹਾਂ। ਤੇ ਆਪਾਂ ਆਟਾ ਲਾ ਕੇ ਵੇਲਦੇ ਹਾਂ, ਕਿਉਂਕਿ ਤੇਲ ਦਾ ਜਿਹੜਾ ਕਲਰ ਹੈ, ਜੇ ਆਪਾਂ ਆਟੇ ਨਾਲ ਆਟਾ ਲਗਾ ਕੇ ਵੇਲਾਂਗੇ ਤੇ ਕਲਰ ਜਿਹੜਾ ਉਹ ਚੇਂਜ ਹੋ ਜਾਣਾ। ਵੇਖੋ ਕਿੰਨੀ ਸੋਹਣੀ ਪੂੜੀ ਆਪਣੀ ਫੁੱਲ ਕੇ ਤਿਆਰ ਹੋਈ ਹੈ। ਥਾਲੀ ਵੇਖੋ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਇਹ ਚਨਿਆਂ ਦੀ ਸਬਜ਼ੀ ਬਲੈਕ ਚਨੇ ਦੇ ਨਾਲ ਅਸੀਂ ਖਾਂਦੇ ਹਾਂ। ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਖੱਟੀ ਮਿੱਠੀ ਸੌਸ। ਤੇ ਨਾਲ ਆਪਾਂ ਪਿਆਜ਼, ਖੀਰਾ ਤੇ ਅਚਾਰ ਅੰਬ ਦਾ ਲਿਆ ਤੇ ਇਹ ਆਪਣੀਆਂ ਪੂਰੀਆਂ ਨੇ। ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਹੈ। ਬਾਕੀ ਜੇ ਪਲੀਜ਼ ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। Thanks for watching.